ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ 13ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਪਹਿਲਾਂ 13ਵੇਂ ਸ਼ਲੋਕ ਦਾ ਜੋ ਪਾਠ ਹੈ, ਉਹ ਆਪ ਜੀ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪੰਤ ਹਰੀਅੰ ਮਤ ਤਤ ਗਿਆਨੰ, ਬਖਸੀਦਿਅੰ ਬੁਧਾ ਕੁਸ਼ਲ ਥਾਨੰ, ਬਸਿਅੰਤ ਰਖਿਅੰ ਤਿਆਗ ਮਾਨੰ, ਸੀਤਲੰਤ ਰਿਦਿਅੰ ਦ੍ਰਿੜ ਸੰਤ ਗਿਆਨੰ, ਰਹੰਤ ਜਨਮੰ ਹਰ ਦਰਸ ਲੀਨਾ, ਭਜੰਤ ਨਾਨਕ ਸ਼ਬਦ ਬੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਰਾਹੀਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਕਿਸ ਤਰ੍ਹਾਂ ਮਨੁੱਖ ਦਾ ਜਿਹੜਾ ਆਵਾਗਮਨ ਉਹ ਮਿਟ ਸਕਦਾ ਹੈ, ਉਹ ਕਿਵੇਂ ਖਤਮ ਹੋ ਸਕਦਾ ਹੈ, ਉਸ ਬਾਰੇ ਸਾਨੂੰ ਯੁਕਤ ਦੱਸ ਰਹੇ ਨੇ। ਪਾਤਸ਼ਾਹ ਕਹਿ ਰਹੇ ਨੇ, ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ ਹੈ, ਪਰਮਾਤਮਾ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਰਹਿਮਤ ਕਰਦਾ ਹੈ, ਉਹਨਾਂ ਦੀ ਮੱਤ ਜਿਹੜੀ ਹੈ, ਸੋਚ ਜਿਹੜੀ ਹੈ, ਉਹ ਤਤ ਗਿਆਨੰ, ਉਹਨੂੰ ਪਰਮਾਤਮਾ ਦਾ ਗਿਆਨ ਹੋ ਜਾਂਦਾ ਹੈ। ਉਹ ਗਿਆਨ ਪਰਮਾਤਮਾ ਦਾ ਕੀ ਹੈ? ਵੀ ਭਾਵ ਪਰਮਾਤਮਾ ਇੱਕ ਹੈ, ਉਹ ਇੱਕ ਰਸ ਵਿਆਪਕ ਆ, ਉਹ ਸਾਰੀ ਜਗ੍ਹਾ ਵਿਆਪਕ ਹੈ, ਹਰ ਇੱਕ ਦੇ ਅੰਦਰ ਆ, ਕਿਸੇ ਨਾਲ ਦ્વੈਤ ਭਾਵ ਨਹੀਂ ਕਰਦਾ, ਬੁਰਾ ਭਲਾ ਕੰਮ ਨਹੀਂ ਕਰਦਾ, ਠੱਗੀ ਨਹੀਂ ਮਾਰਦਾ, ਹੇਰਾ ਫੇਰੀ ਨਹੀਂ ਕਰਦਾ, ਝਗੜਾ ਨਹੀਂ ਕਰਦਾ, ਕਿਸੇ ਦੀ ਬੇਇੱਜ਼ਤੀ ਨਹੀਂ ਕਰਦਾ। ਕਿਉਂ? ਉਹਨੂੰ ਇਹ ਸਮਝ ਹੈ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ। ਕਿਉਂ ਜੋ ਵੀ ਉਹ ਕਰੇਗਾ, ਉਹ ਪਰਮਾਤਮਾ ਨਾਲ ਕਰੇਗਾ, ਕਿਸੇ ਦੂਸਰੇ ਬੰਦੇ ਨਾਲ ਨਹੀਂ। ਉਹ ਕੇਵਲ ਤੇ ਕੇਵਲ ਉਹ ਹਰ ਆਦਮੀ ਅੰਦਰ ਪਰਮਾਤਮਾ ਦੇ ਸਿਵਾਏ ਪਿਆਰ ਤੋਂ ਉਹਨੂੰ ਕੋਈ ਹੋਰ ਚੀਜ਼ ਨਜ਼ਰ ਨਹੀਂ ਆਉਂਦੀ, ਕਿ ਹਰ ਥਾਂ ਉਹਨੂੰ ਪਰਮਾਤਮਾ ਨਜ਼ਰ ਆਉਂਦਾ। ਫਿਰ ਪਾਤਸ਼ਾਹ ਕਹਿੰਦੇ ਬਖਸ਼ੀਦਿਅੰ ਬੁਧਾ, ਉਹਦਾ ਮਤਲਬ ਜਿਹੜੀ ਮੱਤ ਆ ਉਹ ਖਿੜ ਜਾਂਦੀ ਹੈ, ਜਿਸ ਤਰ੍ਹਾਂ ਕੰਵਲ ਦਾ ਫੁੱਲ ਖਿੜ ਜਾਂਦਾ, ਭਾਵ ਬਹੁਤ ਹੀ ਖੇੜੇ ਵਿੱਚ ਤੇ ਆਨੰਦ ਦੀ ਅਵਸਥਾ ਬਣ ਜਾਂਦੀ ਆ। ਕੁਸ਼ਲ ਥਾਨੰ, ਕੁਸ਼ਲ ਹੁੰਦਾ ਉਹ ਆਨੰਦ ਦੀ ਅਵਸਥਾ, ਜਿੱਦਾਂ ਬੈਕੁੰਠ ਵਿੱਚ ਹੁੰਦਾ ਹੈ, ਭਾਵ ਇਹ ਤੁਰੀਆ ਅਵਸਥਾ ਹੈ, ਚੌਥੀ ਅਵਸਥਾ ਹੈ। ਉਹ ਆਨੰਦ ਦੇ, ਆਨੰਦ ਕਿੱਥੇ ਆ? ਜਦੋਂ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਜਦੋਂ ਉਹ ਸਤਿਗੁਰ ਪਰਮਾਤਮਾ ਨਾਲ ਮੇਲ ਹੋ ਜਾਂਦਾ ਹੈ, ਉਸ ਅਵਸਥਾ ਵਿੱਚ ਪਾਤਸ਼ਾਹ ਦੱਸ ਰਹੇ ਹੋ ਜਾਂਦਾ ਹੈ। ਫਿਰ ਕਹਿੰਦੇ ਉਹਦੇ ਨਾਲ ਕੀ ਅਸਰ ਹੁੰਦਾ ਹੈ, ਉਹਦੇ ਮਨ ਤੇ ਉਹਦੀ ਅਵਸਥਾ ਕੀ ਬਣਦੀ ਹੈ? ਵਿਸ਼ਯੰਤ ਰਿਖਿਅੰ, ਰਿਖਿਅੰ ਹੁੰਦਾ ਇੰਦਰੀਆਂ, ਵਿਸ਼ਯੰਤ ਹੁੰਦਾ ਆਪਣੇ ਵੱਸ ਵਿੱਚ ਕਰ ਲੈਂਦਾ, ਤਿਆਗ ਮਾਨੰ, ਤੇ ਆਪਣੇ ਹੰਕਾਰ ਨੂੰ ਜਦੋਂ ਤਿਆਗਦਾ ਹੈ ਤੇ ਉਹਦੀਆਂ ਇੰਦਰੀਆਂ ਉਹਦੇ ਆਪਣੇ ਵੱਸ ਵਿੱਚ ਹੋ ਜਾਂਦੀਆਂ ਹਨ।
ਸੀਤਲੰ ਸੀਤਲੰਤ ਹਿਰਦਯੰ, ਉਹਦਾ ਹਿਰਦਾ ਇੰਨਾ ਠੰਡਾ, ਸੀਤਲ ਤੇ ਠੰਡਾ ਸ਼ਾਂਤ ਹੋ ਜਾਂਦਾ ਹੈ, ਭਾਵ ਉਹਦੀ ਭਟਕਣਾ ਖਤਮ ਹੋ ਜਾਂਦੀ ਹੈ, ਉਹਦੀ ਮੰਗ ਖਤਮ ਹੋ ਜਾਂਦੀ ਹੈ, ਉਹਦੀ ਤ੍ਰਿਸ਼ਨਾ ਖਤਮ ਹੋ ਜਾਂਦੀ ਹੈ। ਉਹ ਹਰ ਵੇਲੇ ਪਰਮਾਤਮਾ ਨਾਲ ਲੀਨ ਰਹਿੰਦਾ ਹੈ। ਦ੍ਰਿੜ ਸੰਤ ਗਿਆਨੰ, ਕਿ ਉਹ ਹਰ ਵੇਲੇ ਸੰਤਾਂ ਦਾ ਗਿਆਨ, ਭਾਵ ਗੁਰਮੁਖਾਂ ਦਾ ਗਿਆਨ, ਗੁਰੂ ਦਾ ਗਿਆਨ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਗਿਆਨ, ਉਹ ਜੋ ਗਿਆਨ ਹੈ, ਸਿੱਖਿਆ, ਉਪਦੇਸ਼ ਹੈ, ਹੁਕਮ ਹੈ, ਉਹਨੂੰ ਦ੍ਰਿੜ ਕਰਦਾ ਹੈ। ਉਹ ਪਾਤਸ਼ਾਹ ਕਹਿੰਦੇ ਜਿੱਦਾਂ ਸੰਤਾਂ ਦਾ ਗੁਣ ਆ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ, ਹਰਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਉਹ ਹਰ ਵੇਲੇ ਸਵਾਸ ਸਵਾਸ ਪਰਮਾਤਮਾ ਦਾ ਨਾਮ ਜਪਦੇ ਨੇ। ਉਹਨਾਂ ਦਾ ਮੰਤਰ ਕੀ ਹੈ? ਹਰੀ ਦਾ ਨਾਮ। ਇਸੇ ਤਰ੍ਹਾਂ ਸੰਤਾਂ ਦੇ ਗੁਣ ਦੱਸੇ ਨੇ, ਅੱਠ ਪਹਿਰ ਨਿਕਟ ਕਰ ਜਾਣੇ। ਕਿ ਜਿਹੜੇ ਸੰਤ ਨੇ ਹਰ ਵੇਲੇ ਪਰਮਾਤਮਾ ਨੂੰ 24 ਘੰਟੇ ਆਪਣੇ ਹਾਜ਼ਰ ਨਾਜ਼ਰ, ਆਪਣੇ ਅੰਗ ਸੰਗ ਸਮਝਦੇ ਨੇ। ਤੇ ਜਦੋਂ ਆਦਮੀ ਇਸ ਅਵਸਥਾ 'ਚ ਹੁੰਦਾ, ਫਿਰ ਕੋਈ ਮਾੜਾ ਕਰਮ ਨਹੀਂ ਕਰਦਾ, ਕਿ ਉਹਨੂੰ ਪਤਾ ਕਿ ਪਰਮਾਤਮਾ ਮੇਰੇ ਅੰਗ ਸੰਗ ਹੈ, ਉਹਨੂੰ ਬੇਫਿਕਰ ਵੀ ਹੁੰਦਾ ਹੈ ਤੇ ਹਰ ਵੇਲੇ ਸੁਰਤੀ ਉਸ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ। ਪ੍ਰਭ ਕਾ ਕੀਆ ਮੀਠਾ ਮਾਨੇ। ਦੂਸਰਾ ਕੀ ਹੈ? ਪਰਮਾਤਮਾ ਦੇ ਹੁਕਮ ਨੂੰ ਮਿੱਠਾ ਕਰਕੇ ਮੰਨਦਾ ਹੈ, ਉਹਦੇ ਭਾਣੇ ਵਿੱਚ ਰਹਿੰਦਾ ਹੈ, ਉਹਦੀ ਰਜ਼ਾ ਵਿੱਚ ਰਹਿੰਦਾ, ਤੇ ਜਿਹੜਾ ਉਹਦੀ ਰਜ਼ਾ ਵਿੱਚ ਰਹਿੰਦਾ, ਉਹ ਆਨੰਦ ਤੇ ਖੇੜੇ 'ਚ ਹੀ ਰਹਿੰਦਾ ਹੈ। ਏਕ ਨਾਮ ਸੰਤਨ ਆਧਾਰ, ਤੇ ਉਹ ਸੰਤਾਂ ਨੂੰ ਸਿਰਫ ਕੇਵਲ ਤੇ ਕੇਵਲ ਇੱਕ ਉਹ ਪਰਮਾਤਮਾ ਦਾ ਉਹਦਾ ਹੀ ਓਟ ਆਸਰਾ ਹੈ। ਇਹ ਸੰਸਾਰ ਨਾਲ ਮੋਹ ਨਹੀਂ ਪਾਉਂਦੇ, ਸੰਸਾਰ ਦੇ ਕਿਸੇ ਮਨੁੱਖ ਨਾਲ ਉਹ ਕਿਸੇ ਦੀ ਗੱਲ ਨਹੀਂ। ਪਰ ਦੂਜੇ ਪਾਸੇ ਕੀ ਹੈ ਸੰਸਾਰ, ਕੋਈ ਪ੍ਰਭੁਤਾ ਮਨੁੱਖ, ਉਹ ਭਾਵੇਂ ਰਾਜਾ ਹੋਵੇ, ਭਾਵੇਂ ਬਹੁਤ ਵੱਡੀ ਪ੍ਰਭੁਤਾ ਵਾਲਾ ਹੋਵੇ, ਪਰ ਪਾਤਸ਼ਾਹ ਕਹਿੰਦੇ ਉਹ ਸੰਤ ਉਹਨਾਂ ਦੀ ਪਰਵਾਹ ਨਹੀਂ ਕਰਦੇ। ਉਹਨਾਂ ਨੂੰ ਆਸਰਾ ਤੇ ਕੇਵਲ ਟੇਕ ਉਸ ਅਕਾਲ ਪੁਰਖ ਦੀ ਹੁੰਦੀ ਹੈ। ਉਹ ਇਹਨਾਂ ਦੀ ਉਹ ਪਰਵਾਹ ਨਹੀਂ ਕਰਦੇ, ਬੇਪਰਵਾਹ ਰਹਿੰਦੇ ਨੇ। ਏਕ ਨਾਮ ਸੰਤਨ ਆਧਾਰ, ਉਹਨਾਂ ਨੂੰ ਕੇਵਲ ਕੇਵਲ ਇੱਕ ਅਕਾਲ ਪੁਰਖ ਪਰਮਾਤਮਾ ਦਾ ਨਾਮ ਦਾ ਆਸਰਾ ਹੁੰਦਾ ਹੈ। ਹੋਏ ਰਹੇ ਸਭ ਕੀ ਪਗ ਛਾਰ। ਜਿਸ ਤਰ੍ਹਾਂ ਪਾਤਸ਼ਾਹ ਕਹਿੰਦੇ ਆ ਵੀ ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਨ ਸਾਰੀ, ਇਸ ਆਗੇ ਕੋਈ ਨਾ ਟਿਕੀ ਵਿਕਾਰੀ। ਉਹਨਾਂ ਦੀ ਤਾਕਤ ਸ਼ਕਤੀ ਕੀ ਹੈ? ਉਹ ਗਰੀਬੀ ਹੈ, ਨਿਮਰਤਾ ਹੈ। ਉਹਨਾਂ ਦੇ ਜਿਹੜੀ ਸੰਜੋਅ ਹੈ ਉਹ ਨਿਮਰਤਾ, ਨਿਮਰਤਾ ਸੰਜੋਗ। ਉਹ ਆਪਣੇ ਸਰੀਰ ਨੂੰ ਰੱਖਿਆ ਕਰਨ ਵਾਸਤੇ ਕੇਵਲ ਸੰਤਾਂ ਦੇ ਕੋਲ ਨਿਮਰਤਾ ਹੀ ਹੁੰਦੀ ਹੈ। ਉਹ ਹਰ ਇੱਕ ਦੀ ਪੱਗ ਛਾਰ, ਭਾਵ ਇੰਨੀ ਨਿਮਰਤਾ ਹੋ ਜਾਂਦੀ ਹੈ ਵੀ ਉਹ ਕਿਸੇ ਗੱਲ ਦੀ ਕੋਈ ਪਰਵਾਹ ਹੀ ਨਹੀਂ ਕਰਦੇ। ਉਹਨਾਂ ਨੂੰ ਊਚ ਨੀਚ, ਬੇਇੱਜ਼ਤੀ, ਇੱਜ਼ਤੀ ਕੁਛ ਹੋ ਜਾਵੇ, ਉਹਨਾਂ 'ਚ ਇੰਨੀ ਧੀਰਜ ਹੁੰਦੀ ਹੈ, ਦੁਸ਼ਮਣ ਸੱਜਣ 'ਚ ਕੋਈ ਫਰਕ ਨਹੀਂ ਰਹਿ ਜਾਂਦਾ। ਤੇ ਪਾਤਸ਼ਾਹ ਕਬੀਰ ਸਾਹਿਬ ਦੱਸਦੇ ਨੇ ਵੀ ਇੰਨੀ ਨਿਮਰਤਾ ਚਾਹੀਦੀ ਹੈ, ਇੰਨਾ ਆਦਮੀ ਛੋਟਾਪਨ ਚਾਹੀਦਾ, ਜੇ ਤਾਂ ਹੀ ਹੈ। ਜਾਂ ਮੰਨ ਲਓ ਰੱਬ ਖੰਡ ਹੈ ਤੇ ਰੇਤ ਖਿੱਲਰ ਗਈ ਹੈ ਤੇ ਕੌਣ ਚੁੱਕ ਸਕਦਾ? ਕੀੜੀ ਬਣ ਕੇ, ਛੋਟਾ ਬਣ ਕੇ ਚੁੱਕ ਸਕਦਾ, ਹਾਥੀ ਨਹੀਂ ਚੁੱਕ ਸਕਦਾ। ਉਹ ਤੇ ਹੰਕਾਰਿਆ, ਫੂਕਾ ਮਾਰ ਕੇ ਉਡਾ ਦੇਗਾ। ਹਰ ਹੈ ਖਾਂਡ ਰੇਤ ਮੈਂ ਬਿਖਰੀ, ਹਾਥੀ ਚੁਣੀ ਨਾ ਜਾਏ। ਕਹਿਤ ਕਬੀਰ ਗੁਰ ਭਲੀ ਮਾਈ, ਕੀਟੀ ਹੋ ਕੇ ਖਾਏ।
ਤੇ ਫਰੀਦ ਸਾਹਿਬ ਕਹਿੰਦੇ, ਥੀਓ ਪਵਾਈ ਦੱਬ ਇਕ ਸਾਈਂ ਲੋੜੇ ਸਭ, ਇਕ ਸਿੱਝੇ ਬਿਆ ਲਤਾੜੀਏ ਤਾਂ ਸਾਈਂ ਦੇ ਦਰ ਵਾੜੀਏ। ਇੰਨੀ ਨਿਮਰਤਾ ਹੋਵੇ, ਪਏ ਦੀ ਦੱਬ ਦੀ ਤਰ੍ਹਾਂ ਹੋ ਜਾਵੇ, ਫਿਰ ਜਾ ਕੇ ਫਿਰ ਕਹਿੰਦਾ, ਕਬੀਰ ਸਾਹਿਬ ਕਹਿੰਦੇ, ਰੋੜਾ ਹਰੂੰ ਵੱਡ ਕਾ ਤਜ ਮਨ ਕਾ ਅਭਿਮਾਨ, ਤੈਸਾ ਕੋਈ ਦਾਸ ਹੋਏ ਤਾਹੇ ਮਿਲੇ ਭਗਵਾਨ। ਭਾਵ ਨਿਮਰਤਾ ਵਸ ਹੋ ਕੇ ਪਰਮਾਤਮਾ ਮਿਲਦਾ ਹੈ। ਫਿਰ ਪਾਤਸ਼ਾਹ ਕਹਿੰਦੇ, ਮਿੱਤਰ ਸਮਝ ਜਾ ਕੇ ਇੱਕ ਸਮਾਨ। ਉਹਨਾਂ ਨੇ ਮਿੱਤਰ ਤੇ ਦੁਸ਼ਮਣ ਦੋਵੇਂ ਜਿਹੜੇ ਬਰਾਬਰ ਨੇ, ਉਹਨਾਂ 'ਚ ਕੋਈ ਫਰਕ ਨਹੀਂ। ਜਿੱਦਾਂ ਸਹਸਕ੍ਰਿਤੀ ਸ਼ਲੋਕ ਵੀ ਪੰਜਵੇਂ ਪਾਤਸ਼ਾਹ ਕਹਿੰਦੇ ਨੇ, ਸੰਤਾਂ ਦੀ ਧੀਰਜ ਨੇ, ਹਾਂ, ਜਿਹੜੇ ਸੰਤ ਨੇ ਉਹਨਾਂ 'ਚ ਇੰਨੀ ਧੀਰਜ ਹੁੰਦੀ ਆ, ਸਹਿਨਸ਼ੀਲ ਸੰਤੰ ਸਮ ਮਿੱਤਰਸੇ ਦੁਰਜਨੇ। ਉਹਨਾਂ 'ਚ ਇੰਨੀ ਧੀਰਜ ਹੁੰਦੀ ਆ, ਇੰਨੀ ਸ਼ਾਂਤੀ ਹੁੰਦੀ ਹੈ ਕਿ ਉਹਨਾਂ ਦੇ ਮਿੱਤਰ ਤੇ ਦੁਸ਼ਮਣ ਵਿੱਚ ਕੋਈ ਫਰਕ ਨਹੀਂ ਹੁੰਦਾ। ਉਹ ਪ੍ਰਭ ਆਪਣੇ ਬਿਨ ਅਵਰ ਨਾ ਜਾਣੇ, ਤੇ ਇੱਕ ਓਟ ਆਸਰਾ ਇੱਕ ਅਕਾਲ ਪੁਰਖ ਪਰਮਾਤਮਾ ਤੇ ਹੋਰ ਕਿਸੇ ਦੀ ਉਹ ਟੇਕ ਨਹੀਂ ਲੈਂਦੇ, ਕਿਸੇ ਦਾ ਆਸਰਾ ਨਹੀਂ ਮੰਗਦੇ। ਸੂਰਬੀਰ ਬਚਨਾਂ ਕੇ ਬਲੀ, ਉਹ ਜਿਹੜੇ ਨੇ ਬਹਾਦਰ ਨੇ, ਸੂਰਮੇ ਨੇ, ਸੰਤ ਇੰਨੇ ਹੁੰਦੇ ਕਿ ਉਹ ਜੋ ਬਚਨ ਕਰ ਦਿੰਦੇ ਉਹ ਤੇ ਪੂਰੇ ਉਤਰਦੇ ਨੇ। ਇਹ ਨਹੀਂ ਵੀ ਬਚਨ ਕਰਕੇ ਪਿੱਛੇ ਹਟ ਜਾਣਗੇ ਜਾਂ ਮੈਦਾਨੇ ਜੰਗ ਵਿੱਚ ਪਿੱਛੇ ਰਹਿ ਜਾਣਗੇ। ਭਾਵ ਆਪਣੀ ਕੁਰਬਾਨੀ ਤੇ ਦੇ ਸਕਦੇ ਨੇ, ਪਰ ਉਹ ਆਪਣੇ ਬਚਨ ਦਿੱਤੇ ਹੋਏ ਉਹਨਾਂ ਨੂੰ ਪੂਰਾ ਕਰਦੇ ਨੇ, ਉਹ ਤੋਂ ਪਿੱਛੇ ਨਹੀਂ ਹਟਦੇ। ਕੌਲਾ ਬਪਰੀ ਸੰਤੀ ਛਲੀ, ਤੇ ਜਿਹੜੀ ਕੌਲਾ ਮਾਇਆ ਵਿਚਾਰੀ ਹੈ, ਉਹ ਸੰਤਾਂ ਨੇ ਛਲ ਲਈ, ਭਾਵ ਠੱਗ ਲਈ, ਕਿ ਉਹ ਸੰਤਾਂ ਤੋਂ ਡਰਦੀ ਹੈ, ਉਹਨਾਂ ਤੋਂ ਦੂਰ ਭੱਜਦੀ ਹੈ। ਕਿ ਆਮ ਲੋਕਾਂ ਨੂੰ ਠੱਗ ਲੈਂਦੀ ਮਾਇਆ ਚੋਰਟੀ, ਮੁਸ ਮੁਸ ਲਾਵੇ ਹਾਟ, ਇੱਕ ਕਬੀਰਾ ਨਾ ਮੁਸੇ ਜਿਨ ਕੀਨੇ 12 ਹਾਟ। ਉਹ ਸੰਤ ਨੇ ਜਿਨ੍ਹਾਂ ਤੋਂ ਮਾਇਆ ਜਿਹੜੀ ਡਰਦੀ, ਬਾਕੀ ਸਾਰੇ ਸੰਸਾਰ ਨੂੰ ਠੱਗ ਲੈਂਦੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ ਕਿ ਸੀਤਲ ਹਿਰਦਯੰ ਦ੍ਰਿੜ ਸੰਤ ਗਿਆਨੰ, ਉਹਨਾਂ ਦਾ ਹਿਰਦਾ ਸ਼ਾਂਤ ਹੋ ਜਾਂਦਾ ਹੈ ਜਿਨ੍ਹਾਂ ਨੇ ਸੰਤਾਂ ਵਾਲਾ ਉਪਦੇਸ਼, ਗੁਰੂ ਦੇ ਉਪਦੇਸ਼ ਨੂੰ ਆਪਣੇ ਮਨ ਵਿੱਚ ਦ੍ਰਿੜ ਕਰ ਲੈਂਦੇ ਨੇ, ਉਹਦੀ ਕਮਾਈ ਕਰਦੇ ਨੇ। ਤੇ ਪਾਤਸ਼ਾਹ ਕਹਿੰਦੇ ਫਿਰ ਅੰਤ ਜਨਮੰ ਹਰ ਦਰਸ ਲੀਨਾ, ਉਹ ਹਰ ਵੇਲੇ ਪਰਮਾਤਮਾ ਦੇ ਦਰਸ਼ਨ ਵਿੱਚ ਲੀਨ ਰਹਿੰਦੇ ਨੇ। ਬਜੰਤ ਨਾਨਕ ਸ਼ਬਦ ਲੀਨਾ, ਤੇ ਹਰ ਵੇਲੇ ਸ਼ਬਦ ਨਾਲ ਲੀਨ ਰਹਿੰਦੇ ਨੇ, ਉਹਨਾਂ ਦਾ ਆਵਾਗਮਨ ਖਤਮ ਹੋ ਜਾਂਦਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ। ਇਸੇ ਤਰ੍ਹਾਂ ਸਾਨੂੰ ਗੁਰੂਆਂ ਦੀ ਸਿੱਖਿਆ ਸਾਡੇ ਨੂੰ ਦ੍ਰਿੜ ਕਰੀਏ, ਉਹਨੂੰ ਕਮਾਈਏ ਆਪਣੇ ਜੀਵਨ ਵਿੱਚ, ਤੇ ਹਰ ਵੇਲੇ ਪਰਮਾਤਮਾ ਦੇ ਸ਼ਬਦ ਵਿੱਚ ਤੇ ਉਹਦੇ ਦਰਸ਼ਨਾਂ ਵਿੱਚ ਲੀਨ ਰਹੀਏ, ਤਾਂ ਕਿ ਸਾਡਾ ਆਵਾਗਮਨ ਖਤਮ ਹੋ ਜਾਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।